Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਕਬੀਰ ਜੀ ਦੀ ਸੁਰਤ ਔਖਾ ਸ਼ਬਦ ਆ। ਮੈਂ ਤੁਹਾਨੂੰ ਕਿਹਾ ਨਾ, ਭਗਤਾਂ ਦੀ ਬਾਣੀ ਪੜ੍ਹਿਆ ਲਿਖਿਆ ਬੰਦਾ ਵੀ ਨਹੀਂ ਕਰ ਸਕਦਾ ਅਰਥ। ਪੜ੍ਹਿਆ ਲਿਖਿਆ ਤਾਂ ਬਿਲਕੁਲ ਨਹੀਂ ਕਰ ਸਕਦਾ, ਕੋਈ ਗੁਰਸਿੱਖ ਤਾਂ ਕਰ ਸਕਦਾ, ਪੜ੍ਹਿਆ ਲਿਖਿਆ ਬਿਲਕੁਲ ਨਹੀਂ ਕਰ ਸਕਦਾ। ਗਉੜੀ ਸੁਰਤ ਸਿਮਰਤ ਦੋਇ ਕੰਨੀ ਮੁੰਦਾਂ, ਪਰਮਿਤ ਬਾਹਰ ਖਿੰਥਾ ਹੁੰਦੀ ਝੋਲੀ, ਮੁੰਦਾ ਹੁੰਦਾ ਮੁੰਦਰੀਆਂ। Waheguru ਦੇ ਚਰਨਾਂ ਵਿੱਚ ਸੁਰਤ ਜੋੜਨੀ ਤੇ waheguru ਦਾ ਨਾਮ ਸਿਮਰਨਾ, waheguru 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 waheguru. ਇਹ ਮਾਨੋ ਮੈਂ ਦੋਹਾਂ ਕੰਨਾਂ ਵਿੱਚ ਮੁੰਦਰਾਂ ਪਾਈਆਂ ਹੋਈਆਂ ਹਨ। ਮਤਲਬ ਮੁੰਦਰਾਂ ਨਹੀਂ ਪਾਉਂਦਾ, ਸਿਮਰਨ ਕਰਦਾ, ਮੁੰਦਰਾਂ ਨਹੀਂ ਪਾਉਂਦਾ ਮੈਂ। ਹਾਂ, ਇਹ ਗੱਲ ਧਿਆਨ ਰੱਖਣ ਵਾਲੀ ਆ, ਮੈਂ ਮੁੰਦਰਾਂ ਨਹੀਂ ਪਾਉਂਦਾ। Waheguru ਦਾ ਯਥਾਰਥ ਗਿਆਨ ਇਹ ਮੈਂ ਆਪਣੇ ਤੇ ਗੋਦੜੀ ਲਈ ਹੋਈ ਹੈ। ਸੁੰਨ ਗੁਫਾ ਮੈਂ ਆਸਨ ਬੈਸਨ। ਸੁੰਨ ਸੁੰਨ ਅਵਸਥਾ ਤੁਹਾਨੂੰ ਪਤਾ ਕਿਹੜੀ ਹੈ? ਜੇ ਮੰਨ ਲਓ ਇੱਕ ਲੈਡਰ ਸੱਚਖੰਡ ਨੂੰ ਜਾਂਦਾ, ਉਹਦੇ ਸੌ ਸਟੈਪ ਆ, ਤੇ ਜਿਹੜੀ ਸੁੰਨ ਅਵਸਥਾ ਨਾ, ਉਹ ਸਤਾਨਵੇਂ ਸਟੈਪ ਤੇ ਤੁਸੀਂ ਪਹੁੰਚ ਗਏ ਹੋ। ਸੁੰਨ ਤੋਂ ਬਗੈਰ ਤੁਹਾਨੂੰ ਕੁਛ ਨਹੀਂ ਲੱਭਣਾ। ਤੋ ਸੁੰਨ ਅਵਸਥਾ ਬਹੁਤ, ਸੁੰਨ ਗੁਫਾ ਮੈਂ ਆਸਨ ਬੈਸਨ, ਕਲਪ ਵਿਵਰਜਤ ਪੰਥਾ। ਸੁੰਨ ਹੁੰਦਾ waheguru ਜੀ ਜਦੋਂ ਕੋਈ ਬਾਹਰਲੀ ਆਵਾਜ਼ ਨਹੀਂ ਸੁਣਦੀ, ਬੰਦਾ ਪੱਥਰ ਵਰਗਾ ਹੋ ਜਾਂਦਾ, ਉਹਨੂੰ ਸੁੰਨ ਕਹੀਦਾ। ਇਹਦਾ ਮਤਲਬ ਤੁਸੀਂ ਨਾ ਸਰੀਰ ਨੂੰ ਛੱਡ ਗਏ ਹੋ, ਸਰੀਰ ਗੰਦਾ ਸਰੀਰ ਛੱਡ ਦਿੱਤਾ, ਤੁਸੀਂ ਹੁਣ ਬਾਹਰ ਦਸਮ ਦੁਆਰ ਚ ਆ ਗਏ ਹੋ। ਇੱਥੇ ਕੋਈ ਰੌਲਾ ਨਹੀਂ, ਕੋਈ ਕੁਛ ਨਹੀਂ। ਹੁਣ ਤੁਸੀਂ ਬਾਹਰ ਨਿਕਲਣ ਵਾਲੇ, ਮੁਕਤੀ ਤੁਹਾਨੂੰ ਮਿਲਣ ਵਾਲੀ ਹੈ। ਸੁੰਨ ਅਵਸਥਾ ਆਉਣੀ ਆਉਣੀ ਹੈ। ਅਫੁਰ ਇਹਨੂੰ ਕਹਿੰਦੇ, ਸੁੰਨ ਮੈਨੇ ਅਫੁਰ। ਅਫੁਰ ਅਵਸਥਾ ਜਿੱਥੇ ਕੋਈ ਫੁਰਨਾ ਹੀ ਕੋਈ ਨਹੀਂ। ਉਹ ਗੁਫਾ ਵਿੱਚ ਮੈਂ ਆਸਣ ਲਾਈ ਬੈਠਾ, ਦਸਮ ਦੁਆਰ ਵਿੱਚ, ਮਤਲਬ ਫੁਰਨਾ ਹੀ ਕੋਈ ਨਹੀਂ, ਦਸਮ ਦੁਆਰ 'ਚ ਮੈਂ ਆਸਣ ਲਾਈ ਬੈਠਾ। ਮੇਰਾ ਮਨ ਹੀ ਮੇਰੀ ਗੁਫਾ ਬਣਿਆ ਪਿਆ।
ਜਿੱਥੇ ਮੈਂ ਦੁਨੀਆ ਧੰਦਿਆਂ ਵਾਲੇ ਕੋਈ ਫੁਰਨੇ ਨਹੀਂ ਉੱਠਣ ਦਿੰਦਾ। ਦੇਖਿਆ, ਫੁਰਨਾ ਆਉਂਦਾ ਹੀ ਕੋਈ ਨਹੀਂ। ਤੇ ਇਸ ਤਰ੍ਹਾਂ ਆਪਣੇ ਅੰਦਰ ਮਾਨੋ ਇੱਕ ਇਕਾਂਤ ਵਿੱਚ ਬੈਠਾ, ਦਸਮ ਦੁਆਰ 'ਚ ਬੈਠਾ, ਬਿਲਕੁਲ ਇਕਾਂਤ ਹੈ। ਜਾਂ ਸਰੀਰ ਹੀ ਛੱਡਤਾ, ਰੌਲਾ ਸਾਰਾ ਸਰੀਰ ਦਾ ਸੀ, ਸਰੀਰ ਹੀ ਛੱਡਤਾ, ਦਸਮ ਦੁਆਰ 'ਚ ਆ ਗਿਆ। ਇੱਕ ਇਕਾਂਤ ਦਸਮ ਦੁਆਰ ਵਿੱਚ ਬੈਠਾ ਹੋਇਆ, ਦੁਨੀਆ ਦੀਆਂ ਕਲਪਨਾ ਤਿਆਗ ਦੇਣੀਆਂ, ਇਹ ਹੈ ਮੇਰਾ ਜੋਗ ਪੰਥ। ਮੇਰੇ ਰਾਜਨ ਮੈਂ ਬਿਰਾਗੀ ਜੋਗੀ, ਹੇ ਮੇਰੇ ਪ੍ਰਭੂ ਪਾਤਸ਼ਾਹ, ਮੈਂ ਤੇਰੀ ਯਾਦ ਦੀ ਲਗਨ ਵਾਲਾ ਜੋਗੀ ਹਾਂ। ਬੈਰਾਗੀ, ਦੁਨੀਆ ਛੱਡਤੀ ਬੈਰਾਗੀ, ਉਦਾਸ ਹੋ ਗਿਆ ਬੈਰਾਗੀ, ਕਿਸੇ ਨਾਲ ਮੋਹ ਨਹੀਂ ਰਿਹਾ ਬੈਰਾਗੀ, ਸਰੀਰ ਹੀ ਛੱਡਤਾ ਬੈਰਾਗੀ, ਵਿਰਾਗ ਵੀ ਆਉਂਦਾ ਵੈਰਾਗੀ, ਜੋਗੀ ਮਿਲਾਪ ਵਾਲਾ, ਮਰਤ ਨ ਸੋਗ ਬਿਯੋਗੀ। ਤੋ ਇਸ ਵਾਸਤੇ ਮੌਤ ਦਾ ਡਰ, ਮੌਤ ਆਉਣੀ ਨਹੀਂ ਤੇ ਨਾ ਚਿੰਤਾ ਫਿਕਰ ਰਹਿਣਾ। ਵਿਛੋੜਾ, ਚਿੰਤਾ, ਫਿਕਰ ਮੈਨੂੰ ਪਾਉਂਦੇ ਹੀ ਨਹੀਂ, ਨੇੜੇ ਹੀ ਨਹੀਂ ਆਉਂਦੇ, ਮੇਰੇ ਆਉਂਦੇ ਹੀ ਨਹੀਂ ਨੇੜੇ। ਖੰਡ ਬ੍ਰਹਮੰਡ ਮੈਂ ਸਿੰਘੀ ਮੇਰਾ, ਖੰਡ ਬ੍ਰਹਮੰਡ ਮੈਂ ਸਿੰਘੀ ਮੇਰਾ ਬਟੂਆ, ਸਭ ਜਗ ਭਸਮਾ ਧਾਰੀ। ਸਾਰਿਆਂ ਦੀ ਮਿੱਟੀ ਪਲੀਤ ਕੀਤੀ ਪਈ ਆ। ਤੋ ਸਾਰੇ ਖੰਡਾਂ ਬ੍ਰਹਮੰਡਾਂ ਵਿੱਚ waheguru ਦੀ ਵਿਆਪਕਤਾ ਮੈਨੂੰ ਨਜ਼ਰ ਆ ਰਹੀ ਹੈ। ਖੰਡਾਂ ਬ੍ਰਹਮੰਡਾਂ ਵਿੱਚ waheguru ਵਿਆਪਕ ਮੈਨੂੰ ਨਜ਼ਰ ਆ ਰਿਹਾ ਹੈ। ਤੋ ਸਾਰੇ ਖੰਡਾਂ ਬ੍ਰਹਮੰਡਾਂ ਵਿੱਚ ਵਿਆਪਕਤਾ ਦਾ ਸਭ ਨੂੰ ਸੁਨੇਹਾ ਦੇਣਾ, ਉਹ ਰੱਬ ਸਾਰੇ ਪਾਸੇ ਹੈਗਾ ਓਏ, ਇਹ ਮਾਨੋ ਮੈਂ ਸਿੰਗੀ ਵਜਾ ਰਿਹਾ। ਸਾਰੇ ਜਗਤ ਨੂੰ ਨਾਸ਼ਵੰਤ ਸਮਝਣਾ, ਇਹ ਹੈ ਮੇਰਾ ਸਵਾਹ ਪਾਨ ਵਾਲਾ ਥੈਲਾ। ਮੈਂ ਸਵਾਹ ਨਹੀਂ ਮਲਦਾ, ਤੁਹਾਡੇ ਵਾਂਗੂ ਸਵਾਹ ਨਹੀਂ ਮਲਦਾ, ਕੰਨਾਂ 'ਚ ਮੁੰਦਰਾਂ ਨਹੀਂ ਪਾਉਂਦਾ, ਕੁਛ ਵੀ ਨਹੀਂ ਤੁਹਾਡੇ ਵਾਂਗੂ ਕਰਦਾ, ਮੈਂ ਤਾਂ ਗ੍ਰਸਤੀ ਹਾਂ। ਤਾੜੀ ਲਾਗੀ, ਤਾੜੀ ਹੁੰਦੀ ਸਮਾਧੀ, ਤ੍ਰਿਪਲ ਪਲਟੀਏ ਛੂਟੇ ਹੋਏ ਪਸਾਰੀ, ਤ੍ਰੈ ਗੁਣੀ ਤ੍ਰੈ ਪਲ। ਮਾਇਆ ਦੇ ਪ੍ਰਭਾਵ ਨੂੰ ਮੈਂ ਪਰਤਾ ਦਿੱਤਾ ਹੈ। ਇਹ ਮਾਨੋ ਮੈਂ ਤਾੜੀ ਸਮਾਧੀ ਲਾਈ ਹੋਈ ਹੈ। ਸਮਾਧੀ ਲਾਉਣ ਨਾਲ ਮੇਰਾ ਮਾਇਆ ਦਾ, ਮਾਇਆ ਕੌਣ ਹੈ? ਇਹ ਸਰੀਰ ਮਾਇਆ ਕਾ ਪੁਤਲਾ, ਮੈਂ ਸਰੀਰ ਹੀ ਛੱਡ ਦਿੱਤਾ।
ਮੈਂ ਸਰੀਰ ਹੀ ਮਾਇਆ ਛੱਡ ਦਿੱਤੀ। ਇਸ ਤਰ੍ਹਾਂ ਮੈਂ ਗ੍ਰਸਤੀ ਹੁੰਦਾ ਹੋਇਆ ਹੀ ਮੁਕਤ ਹਾਂ। ਮੁਕਤੀ ਮਿਲਣੀ ਗ੍ਰਸਤੀ ਨੂੰ, ਛੜੇ ਛਾਣ ਨੂੰ, ਨੰਗੀਆਂ ਲੱਤਾਂ ਵਾਲੇ ਨੂੰ, ਸੰਤ ਨੂੰ, ਚੋਲੇ ਵਾਲੇ ਨੂੰ, ਭੇਖ ਧਾਰਨ ਵਾਲੇ ਨੂੰ, ਜੱਟਾਂ ਵਾਲੇ ਨੂੰ ਮੁਕਤੀ ਮਿਲਣੀ ਨਹੀਂ। ਮੁਕਤੀ ਮਿਲਣੀ ਗ੍ਰਸਤੀ ਜੀਵਨ 'ਚ। ਮਨ ਪਵਨ ਦੋ ਤੂੰਬਾ ਕਰੀ ਹੈ, ਉਹ ਤੂੰਬਾ ਜਿਹਦੇ ਨਾਲ ਉਹ ਵੱਜਦਾ, ਤਾਰ ਕਹਿ ਲਓ। ਤੂੰ ਜੁਗ ਜੁਗ ਸਾਰਦ ਸਾਜੀ, ਤੂੰਬੀ ਵੱਜਦੀ ਹੈ ਨਾ, ਉਹ ਤੂੰਬਾ। ਮੇਰੇ ਅੰਦਰ ਇੱਕ ਰਸ ਦੇਖਿਆ, ਮਨ ਪਵਨ ਸਾਹ ਹਵਾ, ਤੇ ਮੇਰੇ ਅੰਦਰ ਇੱਕ ਰਸ ਕਿੰਗਰੀ ਵੀਣਾ ਵੱਜ ਰਹੀ, ਅਨਹਦ ਵੱਜ ਰਿਹਾ। ਹਰ ਵੇਲੇ waheguru waheguru ਹੁੰਦਾ ਰਹਿੰਦਾ, waheguru ਸੁਣਦਾ ਰਹਿੰਦਾ, waheguru waheguru waheguru. ਮੇਰਾ ਮਨ ਅਤੇ ਸਵਾਸ ਉਸ ਕਿੰਗਰੀ ਦੇ ਦੋਵੇਂ ਤੂੰਬੇ ਹਨ ਜੋ ਆਨੰਦ ਦੇ ਰਹੇ ਹਨ। ਸਦਾ ਥਿਰ ਸੱਚਾ ਰਹਿਣ ਵਾਲਾ waheguru. ਮਨ ਤੇ ਸਵਾਸ ਦੋਵਾਂ ਤੂੰਬਿਆਂ ਨੂੰ ਜੋੜਨ ਵਾਲੀ ਮੈਂ ਡੰਡੀ ਬਣਾਈ ਹੋਈ ਹੈ। ਥਿਰ ਪਈ ਤੰਤੀ ਟੂਟਸ ਨਾਹੀ, ਅਨਹਦ ਕਿੰਕਰੀ ਬਾਜੀ। ਅਨਹਦ ਹੁਣ ਆਟੋਮੈਟਿਕ ਵੱਜਣ ਲੱਗ ਪਈ, ਅੰਦਰ waheguru ਹੋਣ ਲੱਗ ਪਿਆ ਔਰ ਸਦੀਵੀ ਹੋ ਗਈ ਹੈ। ਸੁਰਤ ਦੀ ਤਾਰ ਉਸ ਕਿੰਗਰੀ ਦੀ ਵੱਜਣ ਵਾਲੀ ਤੰਤੀ ਉਹ ਮਜ਼ਬੂਤ ਹੋ ਗਈ, ਕਦੇ ਟੁੱਟਦੇ ਨਹੀਂ। ਅਨਹਦ ਪੱਕਾ ਸੁਣਨ ਲੱਗ ਪਿਆ, ਹੁਣ ਕੋਈ ਪ੍ਰੋਬਲਮ ਹੀ ਨਹੀਂ। ਸੁਨ ਮਨ ਮਗਨ ਭਏ ਹੈ ਪੂਰੇ, ਸੁਨ ਮਨ ਮਗਨ ਭਏ ਹੈ ਪੂਰੇ, ਮਾਇਆ ਡੋਲ ਨ ਲਾਗੀ। ਇਸ ਅੰਦਰਲੀ ਕਿੰਗਰੀ ਦੇ ਰਾਗ ਨੂੰ ਸੁਣ ਕੇ ਮੇਰਾ ਮਨ ਇਸ ਤਰ੍ਹਾਂ ਪੂਰਨ ਤੌਰ ਤੇ ਮਸਤ ਹੋ ਗਿਆ, ਗੁਰੂ ਨਾਨਕ ਬਣ ਗਿਆ। ਪੂਰਨ ਤੌਰ ਤੇ ਮਸਤ ਹੋਣ ਵਾਲੀ ਮਨ ਤੂੰ ਜੋਤ ਸਰੂਪ ਹੈ, ਤੂੰ ਤਾਂ waheguru ਹੈ, ਮਸਤ ਹੋ ਗਿਆ, ਦੁਨੀਆ ਛੱਡ ਗਿਆ ਨਾ, ਤੂੰ ਮਸਤ ਹੋ ਗਿਆ, ਗੁਰੂ ਨਾਨਕ ਹੋ ਗਿਆ। ਇਸ ਨੂੰ ਮਾਇਆ ਦਾ ਧੱਕਾ ਨਹੀਂ ਵੱਜ ਸਕਦਾ। ਹੁਣ ਕੀ ਧੱਕਾ ਵੱਜਣਾ, ਹੁਣ ਤਾਂ ਗੁਰੂ ਨਾਨਕ ਹੋ ਗਿਆ। ਕਹੋ ਕਬੀਰ ਤਾਂ ਕੋ ਪੁਨਰਪ ਜਨਮ ਨਹੀਂ, ਕਹੋ ਕਬੀਰ ਤਾਂ ਕੋ ਪੁਨਰਪ ਜਨਮ ਨਹੀਂ, ਖੇਲ ਗਇਓ ਬੈਰਾਗੀ। ਕਬੀਰ ਆਖਦਾ ਹੈ ਜੋ ਲੱਗਣ ਵਾਲਾ ਬੈਰਾਗੀ, ਜਿਹਨੇ ਸਰੀਰ ਛੱਡਤਾ, ਜਿਹੜਾ ਦੁਨੀਆ ਤੋਂ ਨਿਰਮੋਹ ਹੋ ਗਿਆ, ਜਿਹਦੀ ਸੁਰਤੀ ਲੱਗਣ ਲੱਗ ਪਈ ਹੈ, ਜਿਹਦਾ ਮਨ ਟਿਕ ਗਿਆ, ਜਿਹੜਾ ਦਸਮ ਦੁਆਰ 'ਚ ਆ ਗਿਆ, ਜੋਗੀ ਰੱਬ ਨਾਲ ਮਿਲਿਆ ਹੋਇਆ, ਅਜਿਹੀ ਖੇਡ ਖੇਡ ਕੇ ਜਾਂਦਾ ਹੈ, ਉਸ ਨੂੰ ਫਿਰ ਕਦੇ ਜਨਮ ਮਰਨ ਨਹੀਂ ਹੁੰਦਾ, ਪੁਨਰਪ ਜਨਮ, ਦੁਬਾਰਾ ਜਨਮ ਮਰਨ ਨਹੀਂ ਹੁੰਦਾ। ਭਾਈ ਸ਼ਬਦ ਦੇਖੋ ਕਿੱਥੇ, ਭਾਈ ਸਿਮਰਨ ਕਰੋ, ਦਸਮ ਦੁਆਰ ਚ ਆ ਜਾਓ, ਆਪਾਂ ਨੂੰ ਵੀ ਜਨਮ ਨਹੀਂ ਹੋਏਗਾ। ਮਾਇਆ ਛੱਡ ਦਿਓ, ਮਾਇਆ ਸਰੀਰ ਹੈ, ਸੰਸਾਰ ਦਾ ਮੋਹ ਛੱਡ ਦਿਓ, ਵੈਰਾਗੀ ਹੋ ਜਾਓ, ਵੈਰਾਗੀ। ਰੋਣਾ ਆ ਗਿਆ ਨਾ ਇੱਕ ਵਾਰੀ ਤਾਂ ਲੱਖਾਂ ਜਨਮਾਂ ਦੇ ਮੈਲ ਧੁੱਪ ਜਾਂਦੀ ਹੈ। ਵੈਰਾਗ ਨਾਲ ਲੱਖਾਂ ਜਨਮਾਂ ਦੀ ਮੈਲ ਧੁੱਪ ਜਾਂਦੀ ਹੈ। ਵਾਹਿਗੁਰੂ, ਇਹ ਯਾਦ ਰੱਖਣਾ। ਵਾਹਿਗੁਰੂ ਕਿਰਪਾ ਕਰੇ ਸੱਚੇ ਪਾਤਸ਼ਾਹ, ਸਾਡੀ ਵੀ ਇਹ ਅਵਸਥਾ ਆ ਜਾਏ, ਅਸੀਂ ਵੀ ਦਸਮ ਦੁਆਰ ਚਲੇ ਜਾਈਏ, ਅਸੀਂ ਵੀ ਸਰੀਰ ਛੱਡ ਦਈਏ, ਅਸੀਂ ਵੀ ਮਾਇਆ ਤਿਆਗ ਦਈਏ, ਅਸੀਂ ਵੀ ਸੰਸਾਰ ਤਿਆਗ ਦਈਏ। ਸਰੀਰ ਵਿੱਚ ਰਹਿੰਦੇ ਹੋਏ, ਗ੍ਰਸਤੀ ਜੀਵਨ ਵਿੱਚ ਰਹਿੰਦੇ ਹੋਏ ਸਭ ਕੁਛ ਹੋਣਾ ਵਾਹਿਗੁਰੂ।